ਇਹ ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਘਰ ਹੈ ਵਿਪਨ ਕੁਮਾਰ, ਵਾਸੀ ਪਿੰਡ ਕੋੜਿਆਂ ਵਾਲੀ, ਹਾਲ ਆਬਾਦ ਚਣੱਕਿਆ ਸਕੂਲ ਦੇ ਸਾਹਮਣੇ ਵਾਲੀ ਗਲੀ ਦਾ। ਕਹਿਣਾ ਹੈ ਵੀ ਉਸ ਦੇ ਘਰ ਉਸਨੇ ਪੇਂਟ ਵਾਲੇ ਲਾਏ ਸੀ ਕੁਝ ਦਿਨ ਪਹਿਲਾਂ ਅਤੇ ਬਾਅਦ ਵਿੱਚ ਉਹ ਇੱਕ ਪੁਲਿਸ ਮੁਲਾਜ਼ਮ ਦੀ ਵਰਦੀ ਪਾ ਕੇ ਵਿਅਕਤੀ ਨੂੰ ਘਰ ਕਿਰਾਏ ਤੇ ਦੇਣ ਲਈ ਲੈ ਕੇ ਆਏ, ਪਰ ਉਸ ਦੇ ਘਰ ਕਿਰਾਏ ਤੇ ਦੇਣ ਨੂੰ ਮਨਾ ਕਰ ਦਿੱਤਾ ਅਤੇ ਉਹਨਾਂ ਵੱਲੋਂ ਉਸ ਦੇ ਘਰ ਵੜ ਕੇ ਉਸ ਦੇ ਕਮਰੇ ਦੇ ਵਿੱਚ ਅਲਮਾਰੀ ਤੋੜੀ ਗਈ, ਸੋਨਾ ਚੱਕਿਆ ਗਿਆ, ਪੈਸੇ ਚੱਕੇ ਗਏ ਅਤੇ ਸੀਸੀਟੀਵੀ ਜੋ ਕੈਮਰਾ ਲੱਗੇ ਸੀ ਉਸ ਨੂੰ ਬੰਦ ਵੀ ਕੀਤਾ ਗਿਆ। ਇਸ ਸੰਬੰਧ ਵਿੱਚ ਥਾਣੇ ਵਿੱਚ ਪੁਲਿਸ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਇਸ ਤੇ ਕਾਰਵਾਈ ਕੀਤੀ ਜਾ ਰਹੀ ਹੈ, ਪੜਤਾਲ ਕੀਤੀ ਜਾ ਰਹੀ ਹੈ, ਜਲਦੀ ਹੀ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ, ਉਹ ਚਾਹੇ ਕੋਈ ਵੀ ਹੋਵੇ। ਇਹ ਤੁਸੀਂ ਵੇਖੋ, ਸੀਸੀਟੀਵੀ ਵਿੱਚੋਂ ਵਿਖਾ ਰਿਹਾ ਹੈ ਵੀ ਪੁਲਿਸ ਦੀ ਵਰਦੀ ਫੜ ਪਾ ਕੇ ਇੱਕ ਵਿਅਕਤੀ ਉਸ ਦੇ ਘਰ ਆਇਆ ਹੈ ਅਤੇ ਉਸਨੇ ਫੋਨ ਕਰਕੇ ਪਿੱਛੋਂ ਆਪਦੇ ਦੋ ਹੋਰ ਸਾਥੀ ਬੁਲਾਏ। ਟੋਟਲ ਚਾਰ ਜਣੇ ਹੋ ਗਏ ਜਿਨ੍ਹਾਂ ਨੇ ਉਸ ਦੇ ਘਰ ਆ ਕੇ ਉਸ ਦੇ ਘਰ ਚੋਰੀ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਵਿਪਨ ਕੁਮਾਰ, ਵਾਸੀ ਪਿੰਡ ਕੋੜਿਆਂਵਾਲੀ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਵਿਪਨ ਕੁਮਾਰ।
ਵਿਪਨ, ਕੀ ਗੱਲ ਕੀ ਹੋਈ ਹੈ?
ਉਹ ਜੀ ਗੱਲ ਹੋਈ ਸੀ ਤੇ ਮੈਂ ਨਾ ਇਹਨਾਂ ਕੋਲ ਪੇਂਟ ਕਰਵਾਇਆ ਸੀ ਕਾਫੀ ਟਾਈਮ ਪਹਿਲਾਂ ਤੇ ਗੇਟ ਤੇ ਤੇ ਸਾਈਡਾਂ ਤੇ ਪੱਟੀ ਪੁੱਟੀ ਉੱਪਰ ਕਰਵਾਈ ਸੀ, ਜਿਵੇਂ ਕਿ ਆਪਣੇ ਜਵਾਕ ਨੇ ਪੈਨਸਲ ਨੂੰ ਜੋ ਕੱਚ ਲੱਗੇ ਹੋਏ ਸਾਈਡਾਂ ਤੇ।
ਠੀਕ ਹੈ। ਅੱਛਾ। ਠੀਕ ਹੈ। ਅੱਛਾ।
ਕਾਫੀ ਟਾਈਮ ਪਹਿਲਾਂ ਤੇ ਆ ਆਏ ਸੀ ਦੋ ਜਣੇ, ਇੱਕ ਪਤਾ ਨਹੀਂ ਪੁਲਿਸ ਵਾਲਾ ਹੈਗਾ ਕਿ ਨਹੀਂ ਹੈਗਾ, ਯੂਨੀਫਾਰਮ ਪਾਈ ਹੋਈ ਸੀ ਤੇ ਇੱਕ ਜਣਾ ਉਹਦੇ ਨਾਲ ਮੁੰਡਾ ਸੀ ਤੇ ਜਿਹਦੇ ਕੋਲ ਮੈਂ ਜਿਹਦੇ ਕੋਲ ਮੈਂ ਪੇਂਟ ਕਰਾਇਆ ਸੀ।
ਅੱਛਾ। ਹੂੰ।
ਤੇ ਇਹਨੂੰ ਇਹਨਾਂ ਨੂੰ ਪਤਾ ਸੀ ਆ ਘਰੇ ਇਕੱਲਾ ਹੁੰਦਾ ਹੈ ਤੇ ਉਹਦੀ ਵਾਈਫ ਚਲੀ ਜਾਂਦੀ ਹੈ ਸਕੂਲ, ਜੋਬ ਕਰਦੀ ਹੈ ਤੇ ਉਹ ਚਲੀ ਜਾਂਦੀ ਹੈ ਸਕੂਲ।
ਅੱਛਾ। ਠੀਕ ਹੈ। ਹਾਂ।
ਤੇ ਫਿਰ ਮੈਂ ਆਏ ਮੇਰੇ ਕੋਲ, ਮੈਂ ਉੱਤੇ ਚਲੇ ਗਏ।
ਕਿਸ ਵਾਸਤੇ ਆਏ ਸੀਗੇ?
ਆਏ ਸੀ, ਕਹਿੰਦੇ ਮਕਾਨ ਸਾਨੂੰ ਕਿਰਾਏ ਤੇ ਲੈਣਾ ਹੈ ਤੇ ਆਪਾਂ ਆਪਣੇ ਮੁਲਾਜ਼ਮ ਹੈਗਾ ਤੇ ਆ ਤੇ ਇਹਨੇ ਇਕੱਲੇ ਨੇ ਰਹਿਣਾ ਹੈ।
ਅੱਛਾ।
ਆ ਉਸ ਉੱਤੇ ਚਲੇ ਗਏ।
ਅੱਛਾ। ਅੱਛਾ।
ਠੀਕ ਹੈ, ਤੇ ਫਿਰ ਉਸ ਬਾਅਦ ਮੈਂ ਕਿਹਾ ਤੇ ਮੈਂ ਕਿਹਾ ਮੈਂ ਮਕਾਨ ਮੈਂ ਤਾਂ ਤੈਨੂੰ ਦਿੰਦਾ ਨਹੀਂ, ਮੈਨੂੰ ਕਾਫੀ ਜਣਿਆਂ ਨੇ ਕਿਹਾ, ਮੈਂ ਨਹੀਂ ਦਿੰਦਾ।
ਹੂੰ। ਅੱਛਾ।
ਤੇ ਠੀਕ ਹੈ, ਤੇ ਫਿਰ ਉਸ ਬਾਅਦ ਮੈਂ ਥੱਲੇ ਆ ਗਿਆ।
ਹੂੰ।
ਠੀਕ ਹੈ, ਤੇ ਮੈਂ ਕਿਹਾ ਮੈਂ ਦਿੰਦਾ ਨਹੀਂ ਮਕਾਨ ਕਿਰਾਏ ਤੇ, ਤੇ ਆ ਉਹ ਵੀ ਥੱਲੇ ਆ ਗਏ ਤੇ ਮੈਂ ਬਾਥਰੂਮ ਚਲਾ ਗਿਆ।
ਹਾਂ। ਅੱਛਾ।
ਉਹਨਾਂ ਨੇ ਕੀ ਕੀਤਾ, ਅੰਦਰ ਆ ਕੇ ਕੈਮਰੇ ਬੰਦ ਕਰਤੇ।
ਅੱਛਾ।
ਕੈਮਰੇ ਬੰਦ ਕਰਕੇ ਨਾ ਦੋ ਮੁੰਡੇ ਹੋਰ ਸੱਦ ਲਏ ਉਹਨੇ।
ਅੱਛਾ, ਪਹਿਲਾਂ ਦੋ ਜਣੇ ਆਏ ਸੀਗੇ, ਇੱਕ ਪੁਲਿਸ ਵਾਲਾ ਤੇ ਇੱਕ ਉਹਦੇ ਨਾਲ ਹੋਰ ਸੀਗਾ।
ਪਹਿਲਾਂ ਦੋ ਜਣੇ ਸੀ, ਹਾਂ, ਜਿਹੜਾ ਮੈਂ ਪੇਂਟ ਕਰਾਇਆ ਸੀ।
ਅੱਛਾ। ਅੱਛਾ, ਤੁਸੀਂ ਜਾਣਦੇ ਹੋ ਉਹਨੂੰ?
ਹਾਂ, ਉਹਨੂੰ ਜਾਣਦਾ ਤੇ ਉਹਦਾ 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 ਫੋਨ ਨੰਬਰ ਵੀ ਮੇਰੇ ਕੋਲ ਹੈ।
ਠੀਕ ਹੈ। ਠੀਕ ਹੈ।
ਇੱਕ ਹੈਗਾ ਸੀ ਤੇ ਉਹਦੇ ਕੋਲ ਮੈਂ ਪੇਂਟ ਕਰਾਇਆ ਸੀ, ਉਹ ਵੀ ਤਿੰਨ ਤਿੰਨ ਮਤਲਬ ਉਹ ਉਹ ਉਹਦੇ ਕੋਲ ਮੈਂ ਪੇਂਟ ਕਰਾਇਆ ਸੀ ਤੇ ਇਕੱਠੇ ਸੀ।
ਅੱਛਾ। ਠੀਕ ਆ।
ਤੇ ਉਹਨਾਂ ਨੇ ਕੀਤਾ, ਇਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਬੁਲਾ ਲਿਆ, ਚਾਰ ਜਣੇ ਹੋ ਗਏ, ਮੈਂ ਸੀ ਘਰੇ ਇਕੱਲਾ।
ਅੱਛਾ। ਅੱਛਾ। ਅੱਛਾ।
ਤੇ ਜਿਵੇਂ ਕਿ ਆ ਮੇਰਾ ਐਲ ਆ ਕਿ ਜਿਹੜਾ ਐਲ ਡੀ ਆ, ਮੈਂ ਉਹ ਫਿਰ ਰਹਿੰਦੀ ਹੈ, ਕਦੇ ਮੈਂ ਔਨ ਨਹੀਂ ਕਰਦਾ।
ਹਾਂ। ਅੱਛਾ। ਹਾਂ।
ਠੀਕ ਹੈ, ਤੇ ਮੈਂ ਆਹ ਬਟਨ ਸੀ, ਇਹਨਾਂ ਨੇ ਕੀ ਕੀਤਾ, ਆਹ ਬਟਨ ਉਹਨਾਂ ਨੇ ਆ ਕੇ ਪ- ਉਹਨਾਂ ਜਿਵੇਂ ਕਿ ਉਹਨਾਂ ਪਤਾ ਸੀ ਇੱਥੋਂ ਚੱਲਦਾ, ਇਹਨਾਂ ਨੇ ਬੰਦ ਕਰਤਾ ਬਟਨ।
ਕਿੱਥੋਂ? ਅੱਛਾ, ਇਹ ਬੰਦੇ ਨੇ ਇਹ ਬੰਦੇ ਨੇ ਉਹ?
ਹਾਂ, ਮੁਲਾਜ਼ਮ ਨੇ।
ਅੱਛਾ, ਇਹ ਮੁਲਾਜ਼ਮ ਵਾਲੀ ਵਰਦੀ ਪਾਈ ਹੈ।
ਤੇ ਇਹਨਾਂ ਨੇ ਆ ਕੇ ਨੇ ਬਟਨ ਬੰਦ ਕਰਤਾ ਹੋਏਗਾ ਕਿ ਇਹ ਤੁਹਾਡਾ ਹੈਗਾ ਤੇ ਬਟਨ ਬੰਦ ਕਰਤੇ।
ਹੂੰ ਹੂੰ।
ਇਹਨਾਂ ਨੇ ਬਟਨ ਬੰਦ ਕਰਤਾ। ਫਿਰ ਉਸ ਬਾਅਦ ਆ ਆ ਕੈਮਰੇ ਵਾਲੇ ਦਾ ਆ ਵੀ ਬਟਨ ਬੰਦ ਕਰਤਾ।
ਅੱਛਾ। ਅੱਛਾ।
ਠੀਕ ਹੈ, ਆ ਵੀ ਬੰਦ ਹੋ ਗਿਆ।
ਇਹ ਬੰਦੇ ਨੇ ਉਹ ਦੋਨੋਂ?
ਹਾਂਜੀ।
ਇਹ ਦੋਨੋਂ ਬੰਦੇ ਪਹਿਲਾਂ ਆਏ ਸੀਗੇ?
ਹਾਂ, ਦੋਨੋਂ ਪਹਿਲਾਂ ਆਏ ਸੀ ਕਾਰ ਤੇ, ਆਹ ਕਾਰ ਖੜੀ ਤੇ ਹਾਂ, ਆਹ ਗੱਡੀ ਹੈ।
ਅੱਛਾ, ਇਹ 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 ਕਾਰ ਹੈਗੀ ਆ ਉਹ। ਠੀਕ ਹੈ।
ਤੇ ਦੋ ਜਣੇ ਫਿਰ ਬਾਅਦ ਚ ਬੁਲਾਏ ਇਹਨਾਂ ਨੇ ਫੋਨ ਕਰਕੇ। ਫਿਰ ਮੈਨੂੰ ਕਹਿੰਦੇ ਕਿ ਮਕਾਨ, ਮੈਂ ਕਿਹਾ ਮੈਂ ਤਾਂ ਦਿੰਦਾ ਨਹੀਂ। ਮੇਰੇ ਕਾਫੀ ਜਣਿਆਂ ਨੂੰ ਪੁੱਛਿਆ ਸੀ, ਮੈਂ ਕਿਹਾ ਮੈਂ ਨਹੀਂ ਦਿੰਦਾ ਮਕਾਨ।
ਹਾਂ। ਹੂੰ।
ਮੈਨੂੰ ਕਹਿੰਦੇ ਹੋਰ ਕੋਈ ਹੈਗਾ ਸੀ ਇਹਦੇ ਵਿੱਚ? ਮੈਂ ਕਿਹਾ ਯਾਰ ਹੈਗਾ, ਮੈਂ ਕਿਹਾ ਪੁੱਛ, ਮੈਂ ਕਿਹਾ ਹੈਗਾ ਇੱਕ ਯਾਰ ਬੇਲੀ, ਮੈਂ ਕੋ ਕਹਿੰਦਾ ਸੀ, ਮੈਂ ਕਿਹਾ ਪੁੱਛ ਲੈਂਦੇ ਹਾਂ।
ਹੂੰ।
ਪਰ ਮੈਂ ਇਹਨਾਂ ਕੋਲ ਮਹੀਨਾ ਕੁ ਘਰੇ ਪੇਂਟ ਕਰਾਇਆ, ਵਿਸ਼ਵਾਸ ਸੀ। ਮੈਂ ਕਿਹਾ ਚਲੋ ਯਾਰ ਉਦੋਂ ਕੁਛ ਤੇ ਹਾਂਜੀ, ਮੈਂ ਨਾਲ ਚਲੇ, ਮੈਨੂੰ ਵੀ ਵਿਸ਼ਵਾਸ ਸੀ।
ਅੱਛਾ, ਤੁਸੀਂ ਉਹਨਾਂ ਦੇ ਨਾਲ ਚਲੇ ਗਏ ਫਿਰ?
ਮੈਂ ਕਿਹਾ ਮਹੀਨਾ ਪੇਂਟ ਕਰਾਇਆ, ਉਦੋਂ ਕੁਛ ਨਹੀਂ ਕੀਤਾ।
ਉਦੋਂ ਮਤਲਬ ਕਿ ਚਾਰੋਂ ਨਾਲ ਚਲੇ ਗਏ?
ਚਾਰੋਂ ਨਹੀਂ ਗਏ ਸੀ।
ਅੱਛਾ।
ਤੇ ਮੈਨੂੰ ਸੀ ਕਿ ਚਲੋ ਯਾਰ ਪੇਂਟ ਕਰਿਆ, ਪੇਂਟ ਕਰਵਾਇਆ ਸੀ, ਵਿ- ਵਿਸ਼ਵਾਸ ਬਣ ਗਿਆ। ਮੈਂ ਕਿਹਾ ਯਾਰ ਇਹ ਜੇ ਬੰਦੇ ਆ ਨਹੀਂ ਨਹੀਂ ਕਰਨਾ ਹੁੰਦਾ ਤਾਂ ਉਦੋਂ ਹੀ ਕਰ ਦਿੰਦੇ।
ਹੂੰ। ਅੱਛਾ।
ਉਦੋਂ ਮੈਂ ਇਕੱਲਾ ਹੀ ਹੁੰਦਾ ਸੀ ਘਰੇ, ਮੈਂ ਉਦੋਂ ਕਦੇ ਘਰੇ ਮੇਰੀ ਕੋਈ ਚੀਜ਼ ਨਹੀਂ ਚੱਕੀ। ਤੇ ਮੈਨੂੰ ਕਹਿੰਦੇ ਕਿ ਚੱਲ ਚਲੀਏ, ਮੈਂ- ਮੈਨੂੰ ਲੈ ਕੇ ਘਰ ਦੇ ਵਿੱਚ ਕਹਿੰਦੇ ਚੱਲ ਯਾਰ ਕਿਹੜਾ ਮ- ਚੱਲ, ਮੈਂ ਕਿ ਮਕਾਨ ਵਿਖਾ ਲਿਆ।
ਅੱਛਾ। ਅੱਛਾ।
ਤੇ ਇਹਨੇ ਮਕਾਨ ਦਾ ਕੀ ਵੇਖਣਾ ਸੀ। ਤੇ ਰਸਤੇ ਵਿੱਚ ਜਦ ਮੈਨੂੰ ਲਿਜਾ ਕੇ ਕਹਿੰਦਾ ਯਾਰ ਅਸ ਮਕਾਨ
ਕੀ ਮਤਲਬ ਦੋ ਜਣਿਆਂ ਨੂੰ ਘਰੇ ਛੱਡ ਗਏ ਸੀ?
ਦੋ ਜਣੇ ਘਰੇ ਚੜ ਗਿਆ ਉਹ ਪੁਲਿਸ ਵਾਲਾ।
ਤੇ ਦੋ, ਅੱਛਾ, ਠੀਕ ਹੈ।
ਪੁਲਿਸ ਵਾਲਾ ਕਹਿੰਦਾ ਤੁਸੀਂ ਨਾ ਐਵੇਂ ਕਰੋ, ਜ਼ਿਆਦਾ ਜਣਾ ਨਹੀਂ ਜਾਂਦੇ ਕਿਸੇ ਦੇ ਘਰੇ, ਐਵੇਂ ਮਤਲਬ ਕਿ ਅਗਲੇ ਦੇ ਘਰੇ ਜਾਵਾਂਗੇ ਤਾਂ ਅਗਲੇ ਘਰੇ ਡਰ ਜਾਣਗੇ, ਇੰਨੇ ਜਣੇ ਕਿਉਂ ਆਏ ਆ।
ਹਾਂ।
ਤੇ ਮੈਂ ਹੈਗਾ ਪੁਲਿਸ ਯੂਨੀਫਾਰਮ ਪਾਈ, ਮੈਂ ਪੁਲਿਸ ਵਾਲਾ ਹੈਗਾ, ਤੇ ਤੁਸੀਂ ਇੱਥੇ ਬੈਠ ਜਾਓ।
ਹਾਂ। ਹੂੰ। ਅੱਛਾ।
ਠੀਕ ਹੈ। ਤੇ ਮੈਨੂੰ ਲੈ ਗਏ। ਲੈ ਜਾਣ ਤੋਂ ਬਾਅਦ ਰਸਤੇ ਵਿੱਚ ਕਹਿੰਦਾ ਕਿ ਯਾਰ ਮਕਾਨ
ਇਹ ਪਿੱਛੋਂ ਮਤਲਬ ਉਹਨਾਂ ਨੇ ਫਿਰ ਕੀ ਕੀਤਾ?
ਤੇ ਦੱਸਣਾ ਮੈਂ ਉਸ ਬਾਅਦ ਉਹਨੂੰ ਮੈਨੂੰ ਲੈ ਗਏ ਨਾਲ।
ਇਹ ਤਾਂ-
ਉਹਨਾਂ ਫਿਰ ਕਹਿੰਦੇ ਯਾਰ ਯਾਰ ਮਕਾਨ ਨਹੀਂ ਲੈਣਾ ਸੀ।
ਅੱਛਾ।
ਕਹਿੰਦਾ ਮੈਂ ਨਾ ਯਾਰ ਬੇਲੀ ਹੈਗਾ ਮੇਰਾ, ਯਾਦ ਆ ਗਿਆ, ਮੈਂ ਉਹਦੇ ਕੋਲ ਪੁੱਛੂੰਗਾ ਤੇ ਉਹਦੇ ਕੋਲ ਪੁੱਛੂੰਗਾ ਮਕਾਨ ਦਾ।
ਅੱਛਾ।
ਕਹਿੰਦਾ ਮੇਰੇ ਹੁਣ ਆਇਆ ਦਿਮਾਗ ਵਿੱਚ।
ਹਾਂ।
ਤੇ ਫਿਰ ਮੈਂ ਮੈਂ ਕਿਹਾ ਫਿਰ ਚੱਲੀਏ ਘਰੇ।
ਹਾਂ।
ਕਹਿੰਦਾ ਨਹੀਂ, ਇੱਕ ਮਿੰਟ ਰੁਕ ਯਾਰ, ਮੈਨੂੰ ਇੱਥੇ ਕੰਮ ਹੈਗਾ ਆਫਿਸ, ਡੀ ਸੀ ਆਫਿਸ ਤੇ ਆਫਿਸ ਤੇ ਮੈਨੂੰ ਪੰਜ ਮਿੰਟ ਦਾ ਕੰਮ ਹੈ ਤੇ ਉਹ ਕਰਕੇ ਚੱਲਨੇ ਆ। ਤੇ ਮੈਨੂੰ ਕੀ ਪਤਾ ਸੀ ਕੰਮ ਹੈ ਕਿ ਨਹੀਂ ਹੈਗਾ।
ਹੂੰ। ਹੂੰ।
ਤੇ ਉਹ ਪੁਲਿਸ ਵਾਲਾ ਉਤਰ ਗਿਆ।
ਅੱਛਾ।
ਉਹਨੇ ਨੇ ਰੱਬ ਜਾਣੇ ਨੂੰ ਫੋਨ ਵਾਨ ਕਰਕੇ ਕੋਈ ਸਲਾਹ ਕੀਤੀ, ਉਹ ਕੀ ਕੀਤੀ ਗੱਲ ਕੀਤੀ।
ਅੱਛਾ।
ਉਹ ਜਿਹੜੇ ਦੋ ਜਣੇ ਸੀ, ਉਹਨਾਂ ਨੇ ਬਾਊ ਜੀ ਕੀ ਕੀਤਾ, ਅੰਦਰ ਆ ਗਏ ਤੇ ਇੱਥੇ ਬੈਠ ਅੰਦਰ ਆ ਗਏ, ਇੱਥੇ ਬੈਠ ਕੇ ਉਹਨਾਂ ਨੇ ਮੇਰੀ ਅਲਮਾਰੀ ਦਾ ਦਿੱ- ਤਾਲਾ ਤੋੜਤਾ।
ਅੱਛਾ। ਅੱਛਾ।
ਜਾਣੀ ਕਿ ਆ ਸਾਰਾ ਕਚਰਾ ਲੱਕੜ ਤੁਹਾਨੂੰ
ਹਾਂ, ਦਿਖਾਈ ਦੇ ਰਿਹਾ।
ਆ ਵੇਖੋ, ਕਚਰ ਕੁਚਰ ਸਾਰਾ ਕੁਝ ਇੱਥੇ ਆ ਤੋੜਤਾ, ਤੋੜ ਕੇ ਮੇਰੇ ਹਾਂ, ਮੈਂ ਨਾ ਆਪਣੇ ਪੰਜਾਹ ਹਜ਼ਾਰ ਰੁਪਏ ਤਾਂ ਪਿੰਡੋਂ ਲਿਆਂਦਾ ਸੀ, ਪੂਰਾ ਕਿਸੇ ਕੋਲ ਵਿਆਜ ਤੇ ਫੜੇ ਸੀ।
ਅੱਛਾ। ਹੂੰ, ਇਹ ਲੋਕ ਤੋੜਿਆ ਹੈ? ਹਾਂ। ਅੱਛਾ।
ਠੀਕ ਹੈ, ਉਹ ਮੈਂ ਕਿਸ਼ਤ ਆਈ ਹੋਈ ਹੈ, ਛਪੰਜਾ ਹਜ਼ਾਰ ਰੁਪਏ ਕਿਸ਼ਤ ਭਰਨੀ ਸੀ ਇੱਕ।
ਹਾਂ। ਕਿੰਨਾ ਨੁਕਸਾਨ ਕਿੰਨਾ ਹੋਇਆ ਹੈ?
ਤੇ ਬਾਬੂ ਜੀ, ਮੈਨੂੰ ਮੇਰਾ ਸੋਨਾ ਬਾਕੀ ਸਾਰਾ ਬੈਂਕ ਵਿੱਚ ਰੱਖਿਆ, ਕਿਉਂਕਿ ਘਰੇ ਅੱਜ ਕੱਲ੍ਹ ਮਾਹੌਲ ਖਰਾਬ ਹੈ, ਬੰਦਾ ਵੈਸੇ ਨਹੀਂ ਰੱਖਦਾ।
ਕਿੰਨਾ ਕੁ ਸੋਨਾ ਸੀਗਾ?
ਤੇ ਕੰਨਾਂ ਵਾਲੇ ਕਾਂਟੇ ਸੀ, ਇੱਕ ਚੇਨ ਸੀ, ਚੇਨ ਦੇ ਵਿੱਚ ਲੋਕਟ ਸੀ, ਠੀਕ ਹੈ, ਤੇ ਬਾਕੀ ਪੇਮੈਂਟ ਸੀ।
ਹਾਂ।
ਤੇ ਮੈਂ ਜਿਵੇਂ ਕਿ ਤੁਹਾਨੂੰ ਵਿਖਾਈ ਹੈ, ਜਿਹੜਾ ਛਪੰਜਾ ਹਜ਼ਾਰ ਰੁਪਏ ਮੈਂ ਭਰਨਾ ਸੀ ਤੇ ਉਹਦੇ ਉਹਦੀ ਆਪਣੇ ਵਿਆਜ ਪਲੈਂਟੀਆਂ ਪੈਂਦੀ ਪਈ ਹੈ ਤੇ ਉਹ ਭਰਨੇ ਸੀ, ਤਾਂ ਕਰਕੇ ਤੇ ਮੈਂ ਇੱਕ ਗੋਲਡ ਦਾ ਵਿਆਜ ਭਰਨਾ ਸੀ ਆਪਦਾ ਬੈਂਕ ਵਿੱਚ।
ਹਾਂ। ਕਿੰਨਾ ਨੁਕਸਾਨ ਹੋਇਆ ਟੋਟਲ, ਕੋਈ ਅੰਦਾਜ਼ਾ ਹੈ?
ਤੇ ਮੇਰਾ ਇੱਕ ਲੱਖ ਸੈਂਤੀ ਹਜ਼ਾਰ ਰੁਪਇਆ ਚੱਕ ਕੇ ਲੈ ਕੇ ਗਏ ਆ।
ਅੱਛਾ, ਪੁਲਿਸ ਕੰਪਲੇਂਟ?
ਤੇ ਹਾਂ, ਪੁਲਿਸ ਕੰਪਲੇਂਟ ਲਿਖਵਾਈ ਮੈਂ ਜਗਦੀਸ਼ ਕੁਮਾਰ ਕੋਲੋਂ ਦੇ ਆਂਦੀ।
ਅੱਛਾ। ਅੱਛਾ।
ਜਗਦੀਸ਼ ਉਹ ਜੀ ਕਹਿੰਦੇ ਕਿ ਉਹਨਾਂ ਨੂੰ ਮੈਂ ਉਹਨਾਂ ਨੇ ਫੋਨ ਕੀਤਾ ਉਹਨਾਂ ਨੂੰ, ਕਹਿੰਦੇ ਕਿ ਚਾਰ ਵਜੇ ਦਾ ਟਾਈਮ ਦਿੱਤਾ ਹੋਇਆ, ਤਿੰਨ ਤਿੰਨ ਸਾਢੇ ਤਿੰਨ ਵਜੇ ਦਾ ਪੰਜ ਟਾਈਮ ਦਿੱਤਾ ਹੋਇਆ ਤੇ ਉਹ ਆ ਆ ਜਾਣਗੇ ਤੇ ਫਿਰ ਮੈਂ ਤੁਹਾਨੂੰ ਬੁਲਾ।
ਹੂੰ। ਹੂੰ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।